ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ Punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ Punjabi kahaniya ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਪਿਆਰ ਦੇਣਾ ਤੇ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਕਹਾਣੀਆਂ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਇੱਕ ਪਿੰਡ ਦੇ ਬਾਹਰ ਇੱਕ ਵੱਡਾ ਜੰਗਲ ਸੀ। ਉਸ ਜੰਗਲ ਵਿੱਚ ਹਰੇ ਭਰੇ ਰੁੱਖ ਸਨ। ਪਿੱਪਲ, ਬੋਹੜ, ਨਿੰਮ ਤੇ ਅੰਬ ਦੇ ਦਰਖਤ ਸਨ। ਉਹਨਾਂ ਰੁੱਖਾਂ ਤੇ ਕਈ ਕਿਸਮ ਦੇ ਪੰਛੀ ਰਹਿੰਦੇ ਸਨ। ਹਰ ਸਵੇਰ ਜੰਗਲ ਪੰਛੀਆਂ ਦੀਆਂ ਚਹਿਕਾਂ ਨਾਲ ਗੂੰਜ ਉੱਠਦਾ ਸੀ। ਉਹਨਾਂ ਦੀਆਂ ਪੰਛੀਆਂ ਦੀਆਂ ਆਵਾਜ਼ਾਂ ਬਹੁਤ ਹੀ ਪਿਆਰੀਆਂ ਸਨ। ਜਿਨ੍ਹਾਂ ਪੰਛੀਆਂ ਵਿੱਚੋਂ ਇੱਕ ਸੀ ਛੋਟੀ ਜਿਹੀ ਚਿੜੀ। ਉਹ ਬਹੁਤ ਹੀ ਫੁਰਤੀਲੀ, ਮਿਹਨਤੀ ਤੇ ਸਿਆਣੀ ਸੀ। ਉਸ ਦਾ ਆਲਣਾ ਇੱਕ ਨਿੰਮ ਦੇ ਰੁੱਖ ਦੀਆਂ ਟਾਹਣੀਆਂ ਵਿੱਚ ਸੀ। ਚਿੜੀ ਆਪਣੇ ਦਿਨ ਦੀ ਸ਼ੁਰੂਆਤ ਹਰ ਸਵੇਰ ਸੂਰਜ ਚੜ੍ਹਦੇ ਹੀ ਕਰਦੀ। ਉਹ ਆਪਣੇ ਬੱਚਿਆਂ ਲਈ ਦਾਣੇ ਚੁੱਕਦੀ, ਉਹਨਾਂ ਨੂੰ ਸਿਖਾਉਂਦੀ ਕਿ ਕਿਵੇਂ ਉੱਡਣਾ ਹੈ, ਕਿਵੇਂ ਖੁਦ ਆਪਣੀ ਜ਼ਿੰਦਗੀ ਜੀਣੀ ਹੈ। ਚਿੜੀ ਨੇੜੇ ਦੇ ਪਿੰਡ ਦੀਆਂ ਗਲੀਆਂ ਵਿੱਚ ਵੀ ਉੱਡ ਕੇ ਜਾਂਦੀ। ਉੱਥੇ ਉਸ ਨੂੰ ਕਦੇ ਅਨਾਜ ਦੇ ਦਾਣੇ ਮਿਲ ਜਾਂਦੇ, ਕਦੇ ਕਿਸੇ ਦੇ ਛੱਡੇ ਹੋਏ ਚੂਰਮੇ ਦੇ ਟੁਕੜੇ ਮਿਲ ਜਾਂਦੇ। ਉਹ ਹਮੇਸ਼ਾ ਆਪਣੇ ਘਰ ਵਾਪਸ ਆ ਕੇ ਉਹ ਦਾਣੇ ਆਪਣੇ ਬੱਚਿਆਂ ਨੂੰ ਖਵਾ ਦਿੰਦੀ। ਦੂਜੇ ਪਾਸੇ ਉਸੇ ਜੰਗਲ ਵਿੱਚ ਇੱਕ ਕਬੂਤਰ ਰਹਿੰਦਾ ਸੀ। ਉਹ ਜੰਗਲ ਦੇ ਇੱਕ ਬਹੁਤ ਹੀ ਪੁਰਾਣੇ ਪਿੱਪਲ ਦੇ ਰੁੱਖ ਉੱਤੇ ਰਹਿੰਦਾ ਸੀ। ਕਬੂਤਰ ਵੱਡੇ ਦਿਲ ਦਾ, ਸ਼ਾਂਤ ਸੁਭਾਅ ਵਾਲਾ, ਆਪਣੇ ਦੋਸਤਾਂ ਨੂੰ ਪਿਆਰ ਕਰਨ ਵਾਲਾ ਸੀ। ਕਬੂਤਰ ਨੂੰ ਉਡਾਰਿਆਂ ਦਾ ਬਹੁਤ ਸ਼ੌਕ ਸੀ। ਕਈ ਵਾਰ ਉਹ ਆਕਾਸ਼ ਵਿੱਚ ਬਹੁਤ ਹੀ ਉੱਚਾ ਚਲਾ ਜਾਂਦਾ ਅਤੇ ਬੱਦਲਾਂ ਵਿੱਚ ਖੇਡਦਾ ਫਿਰਦਾ ਸੀ। ਕਬੂਤਰ ਦੀ ਇੱਕ ਖਾਸੀਅਤ ਸੀ ਕਿ ਉਹ ਹਮੇਸ਼ਾ ਕਿਸੇ ਨਾ ਕਿਸੇ ਦੀ ਮਦਦ ਕਰਦਾ ਸੀ। ਜੇ ਕੋਈ ਪੰਛੀ ਮੁਸੀਬਤ ਵਿੱਚ ਹੁੰਦਾ, ਕਬੂਤਰ ਕਦੇ ਵੀ ਪਿੱਛੇ ਨਹੀਂ ਸੀ ਹਟਦਾ। ਇਸ ਕਰਕੇ ਜੰਗਲ ਦੇ ਸਾਰੇ ਪੰਛੀ ਉਸ ਨੂੰ ਸੱਚਾ ਦੋਸਤ ਕਹਿੰਦੇ ਸਨ। ਇੱਕ ਦਿਨ ਚਿੜੀ ਦਾਣੇ ਲੱਭਣ ਲਈ ਪਿੰਡ ਵਿੱਚ ਚਲੀ ਗਈ, ਪਰ ਉਸ ਦਿਨ ਪਿੰਡ ਵਿੱਚ ਕਿਸਾਨ ਨੇ ਨਵੇਂ ਹੀ ਖੇਤਾਂ ਵਿੱਚ ਜਾਲ ਵਿਛਾਏ ਸਨ। ਚਿੜੀ ਨੂੰ ਪਤਾ ਨਹੀਂ ਸੀ। ਜਿਵੇਂ ਹੀ ਉਹ ਦਾਣੇ ਚੁੱਕਣ ਲੱਗੀ, ਉਸ ਦੇ ਪੈਰ ਜਾਲ ਵਿੱਚ ਫਸ ਗਏ। ਚਿੜੀ ਬੇਬਸ ਹੋ ਕੇ ਫੜਫੜਾਉਣ ਲੱਗੀ। ਉਸ ਦੀ ਚਹਿਕ ਸਾਰੀ ਹਵਾ ਵਿੱਚ ਗੂੰਜ ਗਈ। ਕਿਸੇ ਵੀ ਵੇਲੇ ਸ਼ਿਕਾਰੀ ਆ ਸਕਦਾ ਸੀ। ਚਿੜੀ ਡਰ ਗਈ ਸੀ।
ਉਸੇ ਵੇਲੇ ਕਬੂਤਰ ਉੱਥੋਂ ਉੱਡਦਾ ਆ ਰਿਹਾ ਸੀ। ਉਸਨੇ ਚਿੜੀ ਦੀ ਆਵਾਜ਼ ਸੁਣੀ ਤੇ ਵੇਖਿਆ ਕਿ ਉਹ ਜਾਲ ਵਿੱਚ ਫਸੀ ਹੋਈ ਸੀ। ਬਿਨਾਂ ਦੇਰ ਕੀਤੇ ਕਬੂਤਰ ਥੱਲੇ ਉਤਰਿਆ। ਉਸਨੇ ਕਿਹਾ, ਡਰ ਨਾ ਛੋਟੀ ਭੈਣ। ਕਬੂਤਰ ਨੇ ਕਿਹਾ, ਮੈਂ ਤੇਰੇ ਨਾਲ ਹਾਂ। ਕਬੂਤਰ ਨੇ ਆਪਣੀ ਚੁੰਝ ਨਾਲ ਜਾਲ ਦੇ ਧਾਗਿਆਂ ਨੂੰ ਖੋਲ੍ਹਣਾ ਸ਼ੁਰੂ ਕੀਤਾ। ਬਹੁਤ ਮਿਹਨਤ ਦੇ ਬਾਅਦ ਜਾਲ ਥੋੜ੍ਹਾ ਖੁੱਲ੍ਹਿਆ ਅਤੇ ਚਿੜੀ ਆਜ਼ਾਦ ਹੋ ਗਈ। ਚਿੜੀ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਭਰਾ, ਜੇ ਤੂੰ ਨਾ ਆਉਂਦਾ ਤਾਂ ਸ਼ਾਇਦ ਅੱਜ ਮੇਰਾ ਅੰਤ ਹੋ ਜਾਣਾ ਸੀ। ਕਬੂਤਰ ਹੌਲੀ ਜਿਹੀ ਹੱਸਿਆ ਅਤੇ ਕਿਹਾ, ਦੋਸਤ, ਜੰਗਲ ਦੇ ਵਾਸੀਆਂ ਨੂੰ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ। ਸ਼ਾਇਦ ਕੱਲ੍ਹ ਨੂੰ ਤੂੰ ਮੇਰੇ ਕੰਮ ਆ ਜਾਵੇਂ। ਇਸ ਤਰ੍ਹਾਂ ਚਿੜੀ ਅਤੇ ਕਬੂਤਰ ਦੀ ਦੋਸਤੀ ਹੋ ਜਾਂਦੀ ਹੈ। ਹੁਣ ਉਹ ਦੋਵੇਂ ਚੰਗੇ ਦੋਸਤ ਬਣ ਜਾਂਦੇ ਨੇ। ਚਿੜੀ ਅਤੇ ਕਬੂਤਰ ਦੀ ਦੋਸਤੀ ਹੌਲੀ-ਹੌਲੀ ਗਹਿਰੀ ਹੋਣ ਲੱਗੀ। ਜਦੋਂ ਵੀ ਚਿੜੀ ਦਾਣੇ ਚੁਗਣ ਲਈ ਪਿੰਡ ਜਾਂਦੀ, ਕਬੂਤਰ ਉਸ ਨੂੰ ਮਿਲਣ ਆ ਜਾਂਦਾ। ਕਈ ਵਾਰੀ ਦੋਵੇਂ ਇਕੱਠੇ ਹੀ ਖੇਤਾਂ ਵੱਲ ਨੂੰ ਉੱਡ ਜਾਂਦੇ। ਸਵੇਰੇ ਦਾ ਸਮਾਂ ਸੀ, ਆਕਾਸ਼ ਵਿੱਚ ਹੌਲੀ-ਹੌਲੀ ਸੂਰਜ ਚੜ੍ਹ ਰਿਹਾ ਹੁੰਦਾ। ਚਿੜੀ ਛੋਟੇ-ਛੋਟੇ ਪਰ ਮਾਰ ਕੇ ਹੌਲੇ-ਹੌਲੇ ਛਿਟੀ ਚਿੜੀ ਛੋਟੇ-ਛੋਟੇ ਪਰ ਮਾਰ ਕੇ ਹੌਲੀ-ਹੌਲੀ ਹਵਾ ਵਿੱਚ ਉੱਡਦੀ ਤੇ ਕਬੂਤਰ ਆਪਣੇ ਵੱਡੇ ਪਰ ਖੋਲ੍ਹ ਕੇ ਉਸ ਦੇ ਨਾਲ ਚੱਲਦਾ। ਦੋਵੇਂ ਗੱਲਾਂ ਕਰਦੇ, ਗਾਉਂਦੇ, ਹੱਸਦੇ। ਚਿੜੀ ਬਹੁਤ ਹੀ ਮਾਸੂਮ ਸੀ। ਉਹ ਹਰ ਚੀਜ਼ ਵਿੱਚ ਖੁਸ਼ੀ ਲੱਭ ਲੈਂਦੀ ਸੀ। ਕਦੇ ਰੁੱਖਾਂ ਦੇ ਪੱਤਿਆਂ ਨਾਲ ਖੇਡਦੀ, ਕਦੇ ਫੁੱਲਾਂ ਤੋਂ ਸ਼ਹਿਦ ਚੁਗਦੀ। ਉਸ ਦਾ ਸੁਭਾਅ ਹਮੇਸ਼ਾ ਹੱਸਣ ਖੇਡਣ ਵਾਲਾ ਸੀ। ਇੱਕ ਦਿਨ ਕਬੂਤਰ ਨੇ ਉਸ ਨੂੰ ਪੁੱਛਿਆ, ਚਿੜੀ ਭੈਣ, ਤੈਨੂੰ ਕਦੇ ਨਹੀਂ ਲੱਗਦਾ ਕਿ ਦੁਨੀਆ ਬਹੁਤ ਖਤਰਨਾਕ ਹੈ? ਸ਼ਿਕਾਰੀ ਹਰ ਵੇਲੇ ਜਾਲ ਲਗਾਉਂਦੇ ਰਹਿੰਦੇ ਨੇ। ਕਈ ਵਾਰੀ ਮਨੁੱਖ ਸਾਨੂੰ ਪਿੰਜਰੇ ਵਿੱਚ ਵੀ ਕੈਦ ਕਰ ਲੈਂਦੇ ਨੇ। ਤੈਨੂੰ ਡਰ ਨਹੀਂ ਲੱਗਦਾ? ਚਿੜੀ ਹੌਲੀ ਜਿਹੀ ਹੱਸ ਕੇ ਬੋਲੀ, ਡਰ ਤਾਂ ਲੱਗਦਾ ਭਰਾ, ਪਰ ਜੇ ਅਸੀਂ ਡਰ ਕੇ ਹੀ ਉੱਡਣਾ ਹੀ ਛੱਡ ਦਈਏ ਤਾਂ ਜੀਣ ਦਾ ਕੀ ਫਾਇਦਾ? ਪਰ ਮਜ਼ਾ ਤਾਂ ਆਜ਼ਾਦ ਹੋਣ ਵਿੱਚ ਹੀ ਹੈ ਨਾ। ਜੇ ਰੱਬ ਨੇ ਸਾਨੂੰ ਪੰਖ ਦਿੱਤੇ ਨੇ ਤਾਂ ਇਹ ਉਸ ਦੀ ਨਿਆਮਤ ਹੈ। ਮੈਂ ਚਾਹੁੰਦੀ ਹਾਂ ਜਦ ਤੱਕ ਅਸੀਂ ਜਿੰਦਾ ਹਾਂ, ਸਾਨੂੰ ਉੱਡਣ ਦਾ ਆਨੰਦ ਮਿਲੇ। ਕਬੂਤਰ ਨੇ ਉਸ ਦੀ ਸਾਰੀ ਗੱਲ ਸੋਚੀ ਤੇ ਸੋਚਿਆ ਕਿ ਕਿੰਨੀ ਛੋਟੀ ਜਿਹੀ ਚਿੜੀ ਹੈ ਤੇ ਕਿੰਨੀ ਵੱਡੀ ਸੱਚਾਈ ਨੂੰ ਸਮਝਦੀ ਹੈ। ਕਬੂਤਰ ਦਾ ਸੁਭਾਅ ਚਿੜੀ ਤੋਂ ਬਿਲਕੁਲ ਵੱਖਰਾ ਸੀ। ਉਹ ਗੰਭੀਰ ਸੋਚ ਵਾਲਾ ਸੀ। ਉਹ ਹਰ ਵੇਲੇ ਭਵਿੱਖ ਬਾਰੇ ਸੋਚਦਾ ਸੀ। ਕਈ ਵਾਰੀ ਚਿੜੀ ਉਸ ਨੂੰ ਹਸਾ ਕੇ ਕਹਿੰਦੀ, ਤੂੰ ਬਹੁਤ ਸੋਚਦਾ ਏਂ ਭਰਾ, ਜ਼ਿੰਦਗੀ ਦਾ ਮਜ਼ਾ ਲੈ, ਨਹੀਂ ਤਾਂ ਇਹ ਸੋਚਾਂ ਵਿੱਚ ਹੀ ਤੈਨੂੰ ਥਕਾ ਦੇਣਗੀਆਂ। ਕਬੂਤਰ ਹੌਲੀ ਜਿਹੀ ਮੁਸਕਰਾ ਕੇ ਕਹਿੰਦਾ, ਤੇਰੀਆਂ ਗੱਲਾਂ ਸਹੀ ਹਨ ਚਿੜੀ, ਪਰ ਮੈਂ ਸੋਚਦਾ ਹਾਂ ਕਿ ਦੋਸਤਾਂ, ਪਰਿਵਾਰ ਦੇ ਸਾਰੇ ਜੰਗਲ ਦੇ ਵਾਸੀਆਂ ਦੀ ਸੁਰੱਖਿਆ ਵੀ ਮੇਰਾ ਫਰਜ਼ ਹੈ। ਇਹ ਦੋਨੋਂ ਦੇ ਸੁਭਾਅ ਵਿੱਚ ਬਹੁਤ ਅੰਤਰ ਹੀ ਸੀ। ਉਹਨਾਂ ਦੀ ਦੋਸਤੀ ਖਾਸ ਬਣਾ ਦਿੰਦਾ ਸੀ।
ਇੱਕ ਦਿਨ ਚਿੜੀ ਨੇ ਵੇਖਿਆ ਕਿ ਜੰਗਲ ਦੇ ਨੇੜੇ ਇੱਕ ਛੋਟੀ ਨਦੀ ਹੈ। ਉਸ ਦੀ ਚਮਕਦੀ ਹੋਈ ਲਹਿਰਾਂ ਦੇਖ ਕੇ ਚਿੜੀ ਬਹੁਤ ਖੁਸ਼ ਹੋਈ। ਉਹ ਤੁਰੰਤ ਉੱਡ ਕੇ ਉਸ ਨਦੀ ਦੇ ਕਿਨਾਰੇ ਪਹੁੰਚ ਗਈ। ਉੱਥੇ ਉਸਨੇ ਕਈ ਮੱਛੀਆਂ ਨੂੰ ਤੈਰਦੇ ਹੋਏ ਵੇਖਿਆ। ਕਈ ਮੱਛੀਆਂ ਨੂੰ ਜਦੋਂ ਤੈਰਦੇ ਹੋਏ ਵੇਖਿਆ, ਕਬੂਤਰ ਵੀ ਉਸ ਦੇ ਨਾਲ ਸੀ। ਚਿੜੀ ਨੇ ਹੈਰਾਨ ਹੋ ਕੇ ਕਿਹਾ, ਭਰਾ, ਵੇਖ ਇਹ ਮੱਛੀ ਕਿੰਨੀ ਆਜ਼ਾਦੀ ਨਾਲ ਤੈਰ ਰਹੀਆਂ ਨੇ, ਜਿਵੇਂ ਅਸੀਂ ਆਕਾਸ਼ ਵਿੱਚ ਉੱਡਦੇ ਆਂ, ਇਹ ਪਾਣੀ ਵਿੱਚ ਖੇਡਦੀਆਂ ਨੇ। ਕਬੂਤਰ ਨੇ ਗੰਭੀਰਤਾ ਨਾਲ ਕਿਹਾ, ਹਾਂ ਚਿੜੀ, ਪਰ ਯਾਦ ਰੱਖ, ਹਰ ਜੀਵ ਦੀ ਆਪਣੀ ਦੁਨੀਆ ਹੁੰਦੀ ਆ। ਮੱਛੀ ਪਾਣੀ ਤੋਂ ਬਿਨਾਂ ਜੀ ਨਹੀਂ ਸਕਦੀ। ਜੇ ਅਸੀਂ ਉਹਨਾਂ ਨੂੰ ਬਾਹਰ ਕੱਢ ਲਈਏ ਤਾਂ ਉਹ ਮਰ ਜਾਣਗੀਆਂ। ਇਸੇ ਤਰ੍ਹਾਂ ਜੇ ਅਸੀਂ ਪਾਣੀ ਦੇ ਵਿੱਚ ਰਹੀਏ ਤਾਂ ਅਸੀਂ ਨਹੀਂ ਜੀ ਸਕਦੇ। ਹਰ ਕਿਸੇ ਦਾ ਆਪਣਾ ਆਸਮਾਨ ਤੇ ਆਪਣਾ ਘਰ ਹੁੰਦਾ ਹੈ। ਚਿੜੀ ਨੇ ਸਿਰ ਹਿਲਾਇਆ ਤੇ ਕਿਹਾ, ਇਹ ਵੀ ਬਹੁਤ ਵੱਡਾ ਸਬਕ ਹੈ। ਮਨੁੱਖ ਵੀ ਸ਼ਾਇਦ ਕਈ ਵਾਰੀ ਇਹ ਗੱਲ ਭੁੱਲ ਜਾਂਦੇ ਨੇ, ਇਸ ਕਰਕੇ ਉਹ ਕੁਦਰਤ ਨਾਲ ਖਿਲਵਾੜ ਕਰਦੇ ਨੇ। ਕਬੂਤਰ ਨੇ ਡੂੰਘਾ ਸਾਹ ਭਰਿਆ, ਹਾਂ ਚਿੜੀ, ਇਹੀ ਸਭ ਤੋਂ ਵੱਡੀ ਸੱਚਾਈ ਹੈ। ਜੇ ਮਨੁੱਖ ਕੁਦਰਤ ਨਾਲ ਪਿਆਰ ਕਰੇ ਤਾਂ ਧਰਤੀ ਹਮੇਸ਼ਾ ਸੁੰਦਰ ਰਹੇਗੀ। ਜੰਗਲ ਵਿੱਚ ਦਿਨ ਚੜ੍ਹਦੇ ਚੜ੍ਹਦੇ ਸ਼ਾਂਤੀ ਤਾਂ ਸੀ, ਪਰ ਕਿਤੇ ਨਾ ਕਿਤੇ ਖਤਰਾ ਵੀ ਮੌਜੂਦ ਸੀ। ਇੱਕ ਦਿਨ ਸ਼ਿਕਾਰੀ ਕੁਝ ਨਵੇਂ ਜਾਲ ਲੈ ਕੇ ਜੰਗਲ ਵਿੱਚ ਆਏ। ਉਹਨਾਂ ਦਾ ਮਨਸੂਬਾ ਸੀ ਕਿ ਕਈ ਪੰਛੀਆਂ ਨੂੰ ਫੜ ਕੇ ਸ਼ਹਿਰ ਵਿੱਚ ਵੇਚਿਆ ਜਾਵੇ। ਜਦੋਂ ਕਬੂਤਰ ਨੂੰ ਇਸ ਦੀ ਖਬਰ ਮਿਲੀ, ਉਸ ਨੇ ਤੁਰੰਤ ਚਿੜੀ ਨੂੰ ਬੁਲਾਇਆ ਤੇ ਕਿਹਾ, ਭੈਣ, ਸਾਨੂੰ ਸਾਰੇ ਪੰਛੀਆਂ ਨੂੰ ਚੇਤਾਵਨੀ ਦੇਣੀ ਚਾਹੀਦੀ ਹੈ। ਜੇ ਅਸੀਂ ਇਕੱਠੇ ਹੋ ਕੇ ਜਾਲਾਂ ਤੋਂ ਬਚਣ ਦੀ ਯੋਜਨਾ ਬਣਾਈਏ ਤਾਂ ਕੋਈ ਵੀ ਸ਼ਿਕਾਰੀ ਸਾਨੂੰ ਫੜ ਨਹੀਂ ਸਕਦਾ। ਚਿੜੀ ਨੇ ਉਤਸ਼ਾਹ ਨਾਲ ਕਿਹਾ, ਹਾਂ ਭਰਾ, ਸਾਰੇ ਦੋਸਤਾਂ ਨੂੰ ਬੁਲਾਉਂਦੇ ਹਾਂ। ਅਸੀਂ ਇਕੱਠੇ ਹੋ ਕੇ ਸ਼ਿਕਾਰੀਆਂ ਨੂੰ ਮਾਤ ਦੇ ਸਕਦੇ ਹਾਂ। ਉਸੇ ਸ਼ਾਮ ਜੰਗਲ ਦੇ ਵਿਚਕਾਰ ਇੱਕ ਵੱਡੀ ਸਭਾ ਬੁਲਾਈ ਗਈ। ਉਸ ਸਭਾ ਵਿੱਚ ਤੋਤੇ, ਮੈਨਾ, ਕਈ ਚਿੜੀਆਂ, ਬੁਲਬੁਲ, ਘੁੱਗੀ, ਗੋਰਈਆ ਅਤੇ ਕੋਈ ਹੋਰ ਪੰਛੀ ਸਨ। ਕਬੂਤਰ ਸਭ ਤੋਂ ਅੱਗੇ ਖੜਾ ਹੋਇਆ ਤੇ ਬੋਲਿਆ, ਮੇਰੇ ਦੋਸਤੋ, ਖਤਰਾ ਸਾਡੇ ਨੇੜੇ ਆ ਗਿਆ ਹੈ। ਸ਼ਿਕਾਰੀ ਆਪਣੇ ਜਾਲਾਂ ਨਾਲ ਘੁੰਮ ਰਹੇ ਨੇ। ਜੇ ਅਸੀਂ ਸਾਵਧਾਨ ਨਾ ਰਹੇ ਤਾਂ ਸਾਡੀ ਆਜ਼ਾਦੀ ਖਤਰੇ ਵਿੱਚ ਪੈ ਜਾਵੇਗੀ। ਸਾਰੇ ਪੰਛੀ ਚਿੰਤਾ ਵਿੱਚ ਪੈ ਗਏ। ਚਿੜੀ ਨੇ ਅੱਗੇ ਆ ਕੇ ਕਿਹਾ, ਡਰੋ ਨਾ ਦੋਸਤੋ, ਜੇ ਅਸੀਂ ਇਕੱਠੇ ਰਹਾਂਗੇ ਤਾਂ ਸਾਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾ ਸਕਦਾ। ਸਾਨੂੰ ਹੌਸਲੇ ਤੇ ਏਕਤਾ ਨਾਲ ਕੰਮ ਕਰਨਾ ਪਵੇਗਾ। ਸਾਰੇ ਪੰਛੀ ਚਿੜੀ ਤੇ ਕਬੂਤਰ ਦੀ ਹਿੰਮਤ ਤੋਂ ਪ੍ਰਭਾਵਿਤ ਹੋਏ। ਉਹਨਾਂ ਨੇ ਕਿਹਾ, ਅਸੀਂ ਤੁਹਾਡੇ ਨਾਲ ਹਾਂ, ਸਾਨੂੰ ਦੱਸੋ ਕੀ ਕਰਨਾ ਹੈ। ਕਬੂਤਰ ਨੇ ਇੱਕ ਚਲਾਕ ਯੋਜਨਾ ਬਣਾਈ। ਜਦੋਂ ਵੀ ਸ਼ਿਕਾਰੀ ਜਾਲ ਵਿਛਾਏ, ਅਸੀਂ ਇਕੱਠੇ ਉਸ ਜਾਲ ਉੱਤੇ ਉੱਡ ਕੇ ਬੈਠ ਜਾਣਾ। ਜਦੋਂ ਉਹ ਸਾਨੂੰ ਫੜਨ ਲਈ ਆਵੇਗਾ, ਅਸੀਂ ਸਾਰੇ ਇਕੱਠੇ ਪਰ ਜਾਲ ਪਰ ਮਾਰ ਕੇ ਜਾਲ ਸਮੇਤ ਉੱਡ ਜਾਣਾ। ਇਸ ਤਰ੍ਹਾਂ ਸ਼ਿਕਾਰੀ ਖਾਲੀ ਹੱਥ ਰਹਿ ਜਾਵੇਗਾ। ਸਾਰੇ ਪੰਛੀ ਹੱਸਣ ਲੱਗੇ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਜਾਲ ਨੂੰ ਵੀ ਆਕਾਸ਼ ਵਿੱਚ ਲੈ ਜਾਇਆ ਜਾ ਸਕਦਾ, ਪਰ ਉਹਨਾਂ ਨੂੰ ਯਕੀਨ ਸੀ ਕਿ ਏਕਤਾ ਵਿੱਚ ਬਹੁਤ ਤਾਕਤ ਹੁੰਦੀ ਹੈ ਤੇ ਉਹ ਸਾਰੇ ਇੱਕ ਦੂਜੇ ਵੱਲ ਵੇਖ ਕੇ ਹਾਂ ਵਿੱਚ ਸਿਰ ਹਿਲਾਉਣ ਲੱਗੇ।
ਸਵੇਰ ਦੀ ਠੰਡੀ ਹਵਾ ਚੱਲ ਰਹੀ ਸੀ। ਜੰਗਲ ਵਿੱਚ ਹਰ ਪਾਸੇ ਪੰਛੀਆਂ ਦੀ ਚਹਿਕ ਸੁਣਾਈ ਦੇ ਰਹੀ ਸੀ, ਪਰ ਦੂਜੇ ਪਾਸੇ ਸ਼ਿਕਾਰੀ ਆਪਣੇ ਮਨਸੂਬੇ ਵਿੱਚ ਲੱਗੇ ਹੋਏ ਸਨ। ਉਹਨਾਂ ਨੇ ਇੱਕ ਹਰੇ ਭਰੇ ਮੈਦਾਨ ਵਿੱਚ ਜਾਲ ਵਿਛਾਇਆ ਤੇ ਉਸ ਵਿੱਚ ਦਾਣੇ ਰੱਖ ਦਿੱਤੇ। ਉਹਨਾਂ ਨੂੰ ਪਤਾ ਸੀ ਕਿ ਭੁੱਖੇ ਪੰਛੀ ਜਲਦੀ ਹੀ ਦਾਣਿਆਂ ਦੀ ਖੁਸ਼ਬੂ ਨਾਲ ਉੱਥੇ ਆਉਣਗੇ। ਚਿੜੀ ਉੱਪਰ ਉੱਡਦੀ ਹੋਈ ਜਾਲ ਵੇਖ ਲੈਂਦੀ ਹੈ। ਉਹ ਤੁਰੰਤ ਕਬੂਤਰ ਨੂੰ ਸੰਕੇਤ ਦਿੰਦੀ ਹੈ, ਪਰ ਆਹ ਵੇਖੋ, ਉਹਨਾਂ ਨੇ ਜਾਲ ਵਿਛਾ ਦਿੱਤਾ। ਹੁਣ ਸਾਡੇ ਵਾਸਤੇ ਸੱਚ ਦੀ ਘੜੀ ਆ ਗਈ ਹੈ। ਕਬੂਤਰ ਹੌਲੀ-ਹੌਲੀ ਘਰ ਫਲ ਆਪਣੇ ਫੰਗ ਫੈਲਾਉਂਦਾ ਤੇ ਬੋਲਦਾ, ਭੈਣ, ਡਰਨ ਦੀ ਲੋੜ ਨਹੀਂ। ਅੱਜ ਸਾਡੀ ਏਕਤਾ ਦਾ ਇਮਤਿਹਾਨ ਹੈ। ਜੰਗਲ ਦੇ ਵੱਖ-ਵੱਖ ਕੋਨਿਆਂ ਤੋਂ ਪੰਛੀ ਆਏ। ਉਹਨਾਂ ਤੋਤੇ ਆਪਣੀ ਚਮਕਦਾਰ ਹਰੀ ਚਮੜੀ ਨਾਲ, ਬੁਲਬੁਲ ਆਪਣੀ ਮਿੱਠੀ ਆਵਾਜ਼ ਨਾਲ ਕਾਂ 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 ਕਰਦੇ ਹੋਏ, ਗੌਰੀਆਂ ਫੜਫੜਾਉਂਦੀਆਂ ਹੋਈਆਂ, ਸਾਰੇ ਮਿਲ ਕੇ ਇੱਕ ਗਰੁੱਪ ਬਣਾ ਲਿਆ। ਚਿੜੀ ਨੇ ਸਭ ਨੂੰ ਆਖਿਆ, ਯਾਦ ਰੱਖੋ, ਜਦੋਂ ਅਸੀਂ ਜਾਲ ਲੈ ਕੇ ਉੱਤੇ ਉੱਡਾਂਗੇ ਤਾਂ ਕਿਸੇ ਨੇ ਵੀ ਅਲੱਗ ਨਹੀਂ ਹੋਣਾ। ਜੇ ਅਸੀਂ ਇਕੱਠੇ ਰਹਾਂਗੇ ਤਾਂ ਸਾਨੂੰ ਕੋਈ ਨਹੀਂ ਫੜ ਸਕਦਾ। ਸ਼ਿਕਾਰੀ ਝਾੜੀਆਂ ਦੇ ਪਿੱਛੇ ਛੁਪੇ ਹੋਏ ਸਨ। ਉਹਨਾਂ ਨੇ ਦੇਖਿਆ ਕਿ ਦਰਜਨਾਂ ਪੰਛੀ ਦਾਣਿਆਂ ਤੇ ਆ ਬੈਠ ਰਹੇ ਸਨ। ਉਹਨਾਂ ਦੇ ਚਿਹਰੇ ਤੇ ਚਮਕ ਆਉਣ ਲੱਗੀ। ਪੰਛੀ ਹੌਲੀ-ਹੌਲੀ ਜਾਲ ਉੱਪਰ ਉੱਠਣ ਲੱਗੇ। ਇੱਕ, ਦੋ, ਤਿੰਨ, ਕੁਝ ਹੀ ਸਮੇਂ ਵਿੱਚ ਜਾਲ ਉੱਤੇ ਦਰਜਨਾਂ ਪੰਛੀ ਬੈਠ ਗਏ। ਸ਼ਿਕਾਰੀਆਂ ਨੇ ਸੋਚਿਆ, ਹੁਣ ਇਹ ਸਾਡੇ ਹੱਥ ਵਿੱਚ ਹਨ। ਕਬੂਤਰ ਨੇ ਸੰਕੇਤ ਦਿੱਤਾ, ਸਾਰੇ ਇਕੱਠੇ ਫੰਗ ਮਾਰੋ। ਅਗਲੇ ਹੀ ਪਲ ਸਾਰੇ ਪੰਛੀਆਂ ਨੇ ਜ਼ੋਰ ਨਾਲ ਪੰਖ ਮਾਰੇ। ਜਾਲ ਜ਼ਮੀਨ ਤੋਂ ਉੱਪਰ ਉੱਠਿਆ। ਸ਼ਿਕਾਰੀ ਹੈਰਾਨ ਰਹਿ ਗਏ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਪੰਛੀ ਇੰਜ ਕਰ ਸਕਦੇ ਨੇ। ਜਾਲ ਹਵਾ ਵਿੱਚ ਉੱਡਦਾ ਹੋਇਆ ਜੰਗਲ ਦੇ ਵਿਚਕਾਰ ਚਲਾ ਗਿਆ। ਸ਼ਿਕਾਰੀ ਦੌੜਦੇ ਰਹਿ ਗਏ, ਪਰ ਕੁਝ ਵੀ ਨਾ ਕਰ ਸਕੇ। ਜਦੋਂ ਜਾਲ ਨੂੰ ਇੱਕ ਸੁੱਕੇ ਟਿੱਬੇ ਵਿੱਚ ਸੁੱਟਿਆ ਗਿਆ ਤਾਂ ਸਾਰੇ ਪੰਛੀ ਖੁਸ਼ੀ ਨਾਲ ਚਹਿਕਣ ਲੱਗੇ। ਅਸੀਂ ਕਾਮਯਾਬ ਹੋ ਗਏ, ਸ਼ਿਕਾਰੀ ਸਾਡੇ ਵਾਸਤੇ ਕੁਝ ਨਹੀਂ ਕਰ ਸਕੇ। ਚਿੜੀ ਨੇ ਹੱਸ ਕੇ ਕਿਹਾ, ਦੇਖਿਆ ਭਰਾ, ਏਕਤਾ ਵਿੱਚ ਕਿੰਨੀ ਤਾਕਤ ਹੁੰਦੀ ਹੈ। ਜੇ ਅਸੀਂ ਇਕੱਠੇ ਰਹੀਏ ਤਾਂ ਸਾਨੂੰ ਕੋਈ ਵੀ ਖਤਰਾ ਨੁਕਸਾਨ ਨਹੀਂ ਪਹੁੰਚਾ ਸਕਦਾ। ਕਬੂਤਰ ਦੀਆਂ ਅੱਖਾਂ ਵਿੱਚ ਚਮਕ ਸੀ। ਉਸ ਨੇ ਕਿਹਾ, ਅੱਜ ਦਾ ਦਿਨ ਸਾਡੇ ਲਈ ਸਬਕ ਹੈ। ਜੰਗਲ ਦਾ ਹਰ ਜੀਵ ਇਕੱਠੇ ਹੋ ਕੇ ਆਪਣੀ ਜ਼ਿੰਦਗੀ ਬਚਾ ਸਕਦਾ ਹੈ। ਉਸ ਸਮੇਂ ਨੇੜੇ ਖੜਾ ਹੋ ਕੇ ਇੱਕ ਛੋਟਾ ਬੱਚਾ ਇਹ ਸਾਰਾ ਦ੍ਰਿਸ਼ ਦੇਖ ਰਿਹਾ ਸੀ। ਉਹ ਸ਼ਿਕਾਰੀਆਂ ਦਾ ਸਾਥੀ ਨਹੀਂ ਸੀ, ਬਲਕਿ ਜੰਗਲ ਵਿੱਚ ਖੇਡਣ ਆਇਆ ਸੀ। ਉਸ ਨੇ ਸੋਚਿਆ, ਛੋਟੇ-ਛੋਟੇ ਪੰਛੀ ਜਦੋਂ ਇਕੱਠੇ ਹੋਏ ਤਾਂ ਉਹਨਾਂ ਦੇ ਜਾਲ ਨੂੰ ਵੀ ਹਵਾ ਵਿੱਚ ਉਡਾ ਦਿੱਤਾ। ਅਸੀਂ ਮਨੁੱਖ ਏਕਤਾ ਨਾਲ ਕਿਉਂ ਨਾ ਰਹਿ ਕੇ ਦੁਨੀਆ ਦੀ ਹਰ ਮੁਸੀਬਤ ਨੂੰ ਹਰਾ ਸਕਦੇ? ਇਸ ਘਟਨਾ ਤੋਂ ਬਾਅਦ ਚਿੜੀ ਅਤੇ ਕਬੂਤਰ ਦੀ ਦੋਸਤੀ ਹੋਰ ਮਜ਼ਬੂਤ ਹੋ ਗਈ। ਉਹ ਸਿਰਫ ਦੋਸਤ ਨਹੀਂ, ਸਗੋਂ ਜੰਗਲ ਦੇ ਸਾਰੇ ਪੰਛੀਆਂ ਦੇ ਨੇਤਾ ਵੀ ਵਾਂਗ ਬਣ ਗਏ। ਇੱਕ ਛੋਟੀ ਜਿਹੀ ਚਿੜੀ ਹੋਣ ਦੇ ਬਾਵਜੂਦ ਉਹ ਬਹੁਤ ਹੀ ਚੁਸਤ ਅਤੇ ਤੀਬਰ ਸੋਚ ਵਾਲੀ ਸੀ, ਜਦਕਿ ਕਬੂਤਰ ਵੱਡੀ ਸੋਚ ਤੇ ਵਿਚਾਰ ਵਾਲਾ ਸੀ। ਦੋਵੇਂ ਮਿਲ ਕੇ ਜੰਗਲ ਦੀ ਸੁਰੱਖਿਆ ਲਈ ਯੋਜਨਾਵਾਂ ਬਣਾਉਣ ਲੱਗੇ। ਇਸ ਤਰ੍ਹਾਂ ਹੁਣ ਉਹ ਖੁਸ਼ੀ-ਖੁਸ਼ੀ ਰਹਿਣ ਲੱਗੇ। ਉਸ ਨੇ ਪਹਿਲਾਂ ਵਾਲੀ ਏਕਤਾ ਨਾਲ ਸ਼ਿਕਾਰੀਆਂ ਨੂੰ ਹਰਾਇਆ, ਹੁਣ ਅਸੀਂ ਰੁੱਖਾਂ ਨੂੰ ਵੀ ਬਚਾਉਣ ਲਈ ਲੜਾਂਗੇ। ਉਹਨਾਂ ਨੇ ਇੱਕ ਦੂਜੇ ਨਾਲ ਇਹ ਪ੍ਰਣ ਵੀ ਲਿਆ। ਹੁਣ ਉਹ ਸਾਰੇ ਖੁਸ਼ੀ-ਖੁਸ਼ੀ ਜੰਗਲ ਵਿੱਚ ਰਹਿਣ ਲੱਗੇ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜਦੋਂ ਸਾਡੇ ਵਿੱਚ ਏਕਤਾ ਹੁੰਦੀ ਹੈ ਤਾਂ ਸਾਨੂੰ ਕੋਈ ਵੀ ਹਰਾ ਨਹੀਂ ਸਕਦਾ, ਪਰ ਜਦੋਂ ਅਸੀਂ ਆਪਸ ਵਿੱਚ ਅਲੱਗ ਹੋ ਜਾਂਦੇ ਹਾਂ ਤਾਂ ਸਾਨੂੰ ਹਰ ਕੋਈ ਤੋੜ ਸਕਦਾ। ਇਸ ਲਈ ਸਾਨੂੰ ਹਮੇਸ਼ਾ ਏਕਤਾ ਨਾਲ ਰਹਿਣਾ ਚਾਹੀਦਾ। ਏਕਤਾ ਵਿੱਚ ਬਲ ਹੁੰਦਾ ਹੈ।
ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ Punjabi kahaniya ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਅਸੀਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।